ਤੁਸੀਂ ਆਹ ਦੇਖ ਸਕਦੇ ਹੋ, ਹੰਗਾਮਾ ਹੁੰਦਾ ਪਿਆ। ਆਹ ਫੜੇ, ਕਾਹਤੋਂ ਫੜਿਆ ਇਹਨੂੰ ਜੀ?
ਇਹ ਜੀ ਬਹਿਰੂਪੀਆ ਬਣ ਕੇ।
ਬਹਿਰੂਪੀਆ ਬੰਦਾ ਹੂੰ।
ਜੋ ਲੋਕਾਂ ਦੇ ਘਰਾਂ 'ਚ
ਰੋਲ ਕੀਤਾ ਸੀ ਅੱਜ ਤੇ ਬਾਬਾ ਜੀ ਸੋਚਦੇ ਪਏ ਸੀ ਕਿ ਮਹੰਤ ਬਣਿਆ।
ਮਹੰਤ ਬਣ ਕੇ ਸਾਡੀ ਬਿਰਤ ਦੇ ਵਿੱਚ ਆ ਕੇ।
ਮਹੰਤ ਬਣਿਆ
ਬਾਬਾ ਜੀ, ਕੀ ਗੱਲ ਕੀ, ਦੱਸੋ ਨਾ, ਗੱਲ ਦੱਸੋ ਖੁੱਲ ਕੇ, ਕੀ ਗੱਲ ਕੀ ਅੱਛਾ ਜੀ।
ਸਾਡਾ ਇਲਾਕਾ ਆ ਭਾਜੀ। ਇਹ ਸਾਡਾ ਨਾਲਾ ਪਿੰਡ, ਸਾਰਾ ਸਾਡਾ ਇਲਾਕਾ ਆ।
ਅੱਛਾ ਜੀ।
ਇਹ ਮੁੰਡਾ ਆ, ਵਿਆਹਿਆ ਹੋਇਆ ਆ। ਕਹਿੰਦਾ ਜੀ ਮੈਂ ਰੋਲ ਕਰਦਾ, ਸੀਤਾ ਸੂਤਾ ਜੋ ਵੀ ਬਣਦਾ ਆ।
ਅੱਛਾ ਜੀ।
ਇਹ ਅੱਜ ਦੇਖੋ ਜੀ, ਇੱਕ ਇਹਦੇ ਨਾਲ ਹੋਰ ਮੁੰਡਾ ਆ, ਉਹ ਭੱਜ ਗਿਆ ਆ। ਇਹ ਮਹੰਤਾਂ ਦਾ ਰੋਲ, ਮਹੰਤ ਬਣ ਕੇ।
ਨਹੀਂ, ਕਿਸੇ ਦੇ ਘਰ ਆਈ ਮੰਗਣ ਕੀ?
ਹਾਂ, ਘਰ ਆਏ ਸੀਗੇ ਭਾਜੀ।
ਤੁਸੀਂ ਮੰਗਦੇ ਪਏ ਸੀ?
ਵੀਰੇ, ਮੈਂ ਨਹੀਂ ਮੰਗਦਾ।
ਆ ਲੋ ਝੂਠ, ਉਹ ਕਿਤੇ ਝੂਠ ਬੋਲਦੇ ਹੋ ਤੁਸੀਂ।
ਭਾਜੀ।
ਮੈਂ ਨਹੀਂ ਮੰਗਿਆ।
ਭਾਈ, ਇੱਕ ਮਿੰਟ ਗੱਲ ਕਰਨ
ਮੈਂ ਦੱਸਦਾ ਨਾ ਤੁਹਾਨੂੰ, ਦੱਸੋ ਮੈਨੂੰ, ਮੇਰੇ ਵੱਲ ਕਰੋ ਜਰਾ।
ਹਾਂ, ਦੱਸੋ ਤੁਸੀਂ।
ਇਹਨਾਂ ਨੇ ਭਾਜੀ ਘਰਾਂ 'ਚ ਜਾ ਕੇ, ਮੁੰਡਾ ਯਾਰ ਦੋਸਤ ਆ, ਉਹਦੇ ਘਰੇ ਗਏ ਸੀਗੇ।
ਅੱਛਾ ਜੀ।
ਸਾਨੂੰ ਫੋਨ ਆਇਆ ਉੱਥੋਂ, ਠੀਕ ਆ ਜੀ, ਵੀ ਖੁਸਰੇ ਆਏ ਆ, ਵਧਾਈ ਮੰਗਦੇ ਆ।
ਅੱਛਾ ਜੀ।
ਠੀਕ ਆ ਜੀ, ਅਸੀਂ ਮੌਕੇ ਤੇ ਗਏ ਆ, ਇਹਨਾਂ ਨੂੰ ਫੜਨ ਲੱਗੇ, ਧੱਕਾ ਮਾਰ ਕੇ ਇਹ ਸਾਡੇ ਗੁਰੂ ਜੀ ਆ ਜਿਹੜੇ ਇੱਥੇ ਇਲਾਕਾ ਮੰਗ ਰਹੇ ਆ ਮਹੰਤ, ਉਹਨਾਂ ਨੂੰ ਇਹਦੇ ਨਾਲ ਦਾ ਬੰਦਾ ਜਿਹੜਾ ਹੈਗਾ ਧੱਕਾ ਮਾਰ ਕੇ
ਆ ਨੰਬਰ ਪਲੇਟਾਂ ਕਰੀਏ ਬਾਬਾ ਜੀ।
ਆ ਨੰਬਰ ਪਲੇਟ ਦਿਖਾ।
ਆ ਕਰੀਏ ਜੀ। ਪੂਜਾ ਜੀ, ਕੀ ਕਰਦੇ ਪਏ? ਫਰੇਮ ਬਣਾ ਲਓ, ਕੀ ਕਰੀ ਜਾਂਦੇ?
ਨੰਬਰ ਪਲੇਟਾਂ ਲਾ ਕੇ
ਘੁੰਮਦੇ ਪਏ ਆ।
ਕੌਣ?
ਕਿੱਟਾਂ 'ਚ ਪਾ ਕੇ ਘੁੰਮਦੇ।
ਅੱਛਾ, ਨੰਬਰ ਪਲੇਟਾਂ ਵੀ ਲਾ ਕੇ ਘੁੰਮਦੇ?
ਪਲੇਟਾਂ ਲਾ
ਇਹ ਵੀ ਕੋਈ ਵਾਰਦਾਤ ਵੀ ਕਰਦੇ ਹੋਗੇ, ਕੀ ਪਤਾ।
ਹੋ ਸਕਦਾ ਭਾਜੀ, ਕੱਲ੍ਹ ਨੂੰ ਚੋਰੀਆਂ ਘਰਾਂ 'ਚ ਜਾ ਕੇ।
ਉਹ ਦੇਖੋ ਜੀ,
ਅੱਛਾ ਬਾਬਾ ਜੀ, ਇਹਦੇ ਬੱਚੇ ਵੀ ਹੈ, ਪਰਿਵਾਰ ਵੀ।
ਤੁਸੀਂ ਆਹ ਦੇਖ ਸਕਦੇ ਹੋ ਭਾਈ, ਨੰਬਰ ਪਲੇਟਾਂ ਕਾਹਤੋਂ ਫੜੀਆਂ ਵੀ ਤੁਸੀਂ ਗੱਲਾਂ?
ਨੰਬਰ ਪਲੇਟਾਂ ਕਿਉਂ ਲਾਈਆਂ?
ਕਿਉਂ ਲਾਈ ਆ ਤੁਸੀਂ?
ਬ੍ਰੇਕ ਨਟ ਟੁੱਟ ਗਿਆ तो ਕੱਟ ਕੇ ਰੱਖ
ਹੈ?
ਨਹੀਂ ਭਾਜੀ, ਕੁਛ ਵੀ।
ਨੰਬਰ ਪਲੇਟ ਬਦਲਣ ਦਾ ਕੀ ਮਤਲਬ ਬਣਦਾ ਪਿਆ?
ਨੰਬਰ ਪਲੇਟ ਨਹੀਂ ਬਦਲੀ ਵੀਰੇ, ਕੌਣ ਸੀ ਨੰਬਰ?
ਉਤਾਰੀਆਂ ਪਈਆਂ।
ਉਤਾਰੀ ਕਿਉਂ?
ये
ਹੈ?
टूट गया नट तो इसलिए कट।
ਨਟ ਟੁੱਟ ਗਿਆ, ਸਹੀ ਕਰਾਉਣਾ ਸੀ ਫਿਰ। ਕਿੱਥੇ ਟੁੱਟੀ ਆ? ਆ ਲਓ ਜੀ, ਆ ਪੈ ਗਈ ਆ ਜੀ। ਤੁਸੀਂ ਆ ਦੇਖ ਸਕਦੇ ਹੋ, ਕੁੱਟ ਵੀ ਪੈਂਦੀ ਵੀ ਇਹਨਾਂ ਨੂੰ। ਨਾ ਨਾ, ਕੁੱਟੋ ਨਾ, ਕੁੱਟੋ ਨਾ ਭਾਜੀ, ਨਾ ਕੁੱਟੋ। ਕੁੱਟੋ ਨਾ ਜੀ, ਨਾ ਕੁੱਟੋ, ਨਾ ਕੁੱਟੋ। ਹਾਂਜੀ, ਹਾਂਜੀ।
ਦਾ ਤਰੀਕਾ ਹੁੰਦਾ ਹੈ ਵੀ ਹਾਂ ਵੀ ਕੋਈ ਨੁਕਸਾਨ ਹੋ ਜਾਂਦਾ ਹੋਵੇ ਜਦੋਂ ਕੋਈ ਚੀਜ਼ ਟੁੱਟਦੀ ਹੈ।
ਹਾਂ।
ਭਾਜੀ, ਟੁੱਟਿਆ ਕੁਛ ਨਹੀਂ ਆ, ਦੋ ਬਾਈਕਾਂ ਆ, ਇੱਕ ਇਹਨਾਂ ਤੋਂ ਸਪੋਰਟਸ ਬਾਈਕ ਆ ਜਿਹਦੇ
ਤੁਸੀਂ ਆਹ ਦੇਖੋ ਜੀ। ਬਾਬਾ ਜੀ, ਕੀ ਲੱਗਦਾ, ਤੁਸੀਂ ਨਾ ਫੜਦੇ ਨਿਕਲ ਗਏ ਸੀ?
ਮੈਂ ਕਹਿੰਦਾ ਭਾਜੀ, ਇਹਨਾਂ ਨੇ ਸਾਡੇ ਸਾਹ ਚੜਾਤੇ।
ਗੁਰੂ ਆ। ਸਾਡੇ ਤੇ ਸਾਨੀਆ ਮਹੰਤ, ਸਾਡੇ ਤੇ ਸੋਨੀਆ ਮਹੰਤ ਸਾਡੇ ਗੁਰੂ ਆ। ਸਾਡੇ ਸੋਨੀਆ ਮਹੰਤ ਸਾਡੇ ਗੁਰੂ ਲੱਗਦੇ ਆ, ਸਾਡਾ ਚਾਚਾ ਗੁਰੂ ਆ। ਉਹਨਾਂ ਨੂੰ ਫੋਨ ਆਇਆ ਇਹਨਾਂ ਦੇ ਕਿਤੇ, ਉਹਨਾਂ ਦੇ ਇਲਾਕੇ 'ਚ ਕਿਤੇ ਵਧਾਈ ਮੰਗਦੇ ਸੀ ਨਾਲਾ ਪਿੰਡ ਆ, ਚਾਲੀਆਂ ਕੋਠੀਆਂ ਨਾਲਾ ਪਿੰਡ, ਇੱਧਰ ਗਏ ਸੀ ਇਹ।
ਅੱਛਾ ਜੀ।
ਉਧਰੋਂ ਫੋਨ ਆਇਆ ਕਿ ਜੀ ਇਹ ਮਹੰਤ ਆਏ ਵਧਾਈ ਲੈਣ।
ਅੱਛਾ ਜੀ।
ਮਹੰਤ ਆਏ ਵਧਾਈ ਲੈਣ। ਉਹ ਕਿਸੇ ਕਿ ਕਿਹੜੇ ਮਹੰਤ ਆਏ ਆ? ਕਹਿੰਦੇ ਬਾਬੇ ਮਹੰਤ ਵਧਾਈ ਮੰਗਦੇ ਸੀ ਕਿ ਅਸੀਂ ਆ ਗਏ, ਰੁਕੋ। ਉੱਥੋਂ ਇਹਨਾਂ ਨੂੰ ਫੜਿਆ, ਚਾਰ ਜਣੇ ਸੀ, ਇੱਕ ਭੱਜ ਗਿਆ ਨਾ ਤੇ ਸੂਟ ਲਾਹ ਕੇ ਭੱਜਾ ਉਹ।
ਸੂਟ ਲਾਹ ਕੇ ਭੱਜ ਗਿਆ?
ਸੂਟ ਲਾਹ ਕੇ।
ਆਹ ਦੇਖੋ, ਆਹ ਦੇਖੋ ਜੀ, ਆਹ ਸੂਟ ਪਿਆ ਹੈ।
ਲੇਡੀ ਸੂਟ ਹੈ।
ਅੱਛਾ ਜੀ।
ਲਾ ਕੇ
ਆ ਸੂਟ ਲਾਹ ਕੇ ਭੱਜੇ ਆ।
ਸੂਟ ਲਾ ਕੇ ਭੱਜ ਗਿਆ ਜੀ।
ਲਾ ਕੇ ਮੁੰਡਾ ਭੱਜ ਗਿਆ। ਇੱਕ ਆ ਸੀਗਾ, ਦੇਖੋ ਮਹੰਤ ਬਣਿਆ ਫਿਰਦਾ ਆ, ਦੋ ਮੁੰਡੇ ਦੇ ਨਾਲ ਆ।
ਅੱਛਾ ਜੀ।
ਇਹਨਾਂ ਨੇ ਮੋਟਰਸਾਈਕਲਾਂ ਦੀਆਂ ਨੰਬਰ ਪਲੇਟਾਂ ਲਾਹੀਆਂ ਪਈਆਂ।
ਤੇ ਨੰਬਰ ਪਲੇਟਾਂ ਵੀ ਲਾਈਆਂ ਪਈਆਂ?
ਨੰਬਰ ਪਲੇਟਾਂ ਲਾਈਆਂ। ਕੱਲ ਨੂੰ ਕਿਤੇ ਇੱਥੇ ਵਾਰਦਾਤ ਹੋ ਜਾਵੇ ਇਲਾਕੇ 'ਚ, ਲੋਕਾਂ ਨੇ ਕਹਿਣਾ ਖਰੇ ਮਹੰਤ ਹੈਗੇ।
ਮਹੰਤ ਹੈ।
ਮਹੰਤ ਫੜੇ।
ਬਦਨਾਮੀ ਹੁੰਦੀ ਜੀ ਆਪਣੀ।
ਬਦਨਾਮੀ ਸਾਡੀ ਹੁੰਦੀ ਹੈ ਤੇ ਜੋ ਕਾਰਵਾਈ ਕਰਦੀ ਇਹਨਾਂ ਦੀ ਜਿਹੜੀ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਪੁਲਿਸ ਨੂੰ ਬੁਲਾਇਆ ਤੁਸੀਂ ਹੁਣ?
ਹਾਂਜੀ, ਹਾਂਜੀ, ਗਏ ਆ, ਗਏ ਆ ਜੀ ਲੈਣ।
ਦੇਖ ਸਕਦੇ ਹੋ ਇਹਨਾਂ ਦਾ ਇੱਕ
ਤੁਸੀਂ ਆਹ ਦੇਖ ਸਕਦੇ ਹੋ, ਆਈਡੀ ਕਾਰਡ ਵੀ ਮਿਲੇ ਗਏ ਆ।
किसका आईडी कार्ड है ये?
ਅੱਛਾ, ਇਹਦਾ
ਤੁਸੀਂ ਗਲਤੀ ਮੰਨਦੇ ਹੋ, ਆਪਣੀ ਗਲਤੀ ਕੀਤੀ ਹੈ?
ਲੜਕੇ ਬਣੇ ਹੋਏ ਹੋ ਆਈਡੀ ਕਾਰਡ।
ਹੈਂ? ਨਹੀਂ ਮੰਗਿਆ ਤੁਸੀਂ? ਬਾਬਾ ਜੀ ਉਹ ਕਹੀ ਜਾਂਦੇ ਪਾ ਮੰਗਿਆ ਨਹੀਂ, ਤੁਸੀਂ ਕਹਿੰਦੇ। ਬਾਬਾ ਜੀ ਕੀ ਝੂਠ ਬੋਲਦੇ ਪਏ? ਤੁਸੀਂ ਆਹ ਦੇਖ ਸਕਦੇ ਹੋ, ਆਹ ਬੰਦੇ ਫੜੇ ਗਏ, ਦੱਸ ਰਿਹਾ ਮੁੰਡਾ ਫੜਿਆ ਗਿਆ ਕਿਹਦਾ ਕਹਿੰਦੇ ਪਏ ਜੀ। ਤੁਸੀਂ ਇਹ ਲਾਈਵ
ਜਿਹੜਾ ਮੰਗਦਾ ਹੈਗਾ ਨਾ।
ਕਿੰਨੇ ਫੜੇ ਜੀ ਭਾਈ ਤੁਸੀਂ?
ਭਾਜੀ, ਜਿਹੜਾ ਮੰਗਦਾ ਸੀਗਾ ਨਾ, ਉਹ ਇਹਨਾਂ 'ਚ ਹੋ ਗਿਆ ਫਰਾਰ।
ਅੱਛਾ ਜੀ।
ਸਿੱਧੀ ਜਿਹੜੀ ਗੱਲ ਵਾ।
ਦੌੜ ਗਿਆ ਕੱਪੜੇ ਲਾਹ ਕੇ?
ਉਹ ਕੱਪੜੇ ਲਾਹ ਕੇ ਦੌੜ ਗਿਆ ਆ। ਪੈਂਟ ਸ਼ਰਟ ਪਾ ਲਈ ਉਹਨੇ ਜਾਂਦੇ ਨੇ। ਇਹਨਾਂ ਦਾ ਕੰਮ ਕੀ ਆ, ਥੱਲੇ ਉਹ ਪੈਂਟ ਸ਼ਰਟ ਪਾ ਲੈਂਦੇ ਆ, ਉੱਤੋਂ ਜਨਾਨੀਆਂ ਵਾਲੇ ਸੂਟ ਪਾ
ਬਾਬਾ ਜੀ, ਇਦਾਂ ਦਾ ਵਾਰਦਾਤ ਵੀ ਕਰਦੇ ਨੇ ਕੋਈ ਨਾ ਕੋਈ ਯਾਰ।
ਇਹ ਮੁੰਡਾ ਆ, ਇਹ ਵਿਆਹਿਆ ਹੋਇਆ ਆ, ਇਹਦੇ ਬੱਚੇ ਆ।
ਅੱਛਾ ਜੀ।
ਇਹ ਕਹਿੰਦਾ ਮੈਂ ਰੋਲ ਕਰਦਾ ਆ।
ਅੱਛਾ ਜੀ।
ਇਹ ਰੋਲ ਕਰਦਾ ਕਿ ਸਟੇਜ ਤੇ ਰੋਲ ਕਰੂਗਾ, ਕਿਸੇ ਤੇ ਪਰਫਾਰਮੈਂਸ ਕਰੇਗਾ, ਹਨਾ? ਇਹ ਗਲੀਆਂ 'ਚ ਥੋੜੀ ਘੁੰਮੇਗਾ। ਇਹ ਗਲੀਆਂ 'ਚ ਘੁੰਮ ਰਿਹਾ। ਇਹਨਾਂ ਦਾ ਇੱਕ ਮੁੰਡਾ ਭੱਜ ਗਿਆ। ਉਹ ਦੇਖੋ, ਉਹ ਭਾਜੀ ਜਿਹਨਾਂ ਦੇ ਘਰੋਂ ਮੰਗਦਾ ਪਿਆ ਸੀ, ਉਹ ਫੜੇ ਗਏ।
ਆਹ ਦੇਖੋ ਜੀ, ਕੁੱਟ ਪੈਂਦੀ ਵੀ ਇਹਨਾਂ ਨੂੰ, ਤੁਸੀਂ ਆਹ ਦੇਖ ਸਕਦੇ, ਡੰਡੇ ਪੈਂਦੇ ਵੇ, ਛਿੱਤਰ ਪਰੇਡ ਹੁੰਦੀ ਵੀ ਇਹਨਾਂ ਦੀ। ਦੱਸ ਦਈਏ, ਲੋਕ ਕੁੱਟਦੇ ਪਏ ਇਹਨਾਂ ਨੂੰ। ਕੁੱਟੋ ਨਾ ਜੀ, ਨਾ ਕੁੱਟੋ ਨਾ ਜੀ, ਕੁੱਟੋ ਨਾ।
ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਸਾਡਾ
ਤੁਸੀਂ ਆਹ ਦੇਖ ਸਕਦੇ ਹੋ, ਆਹ ਬੰਦੇ ਕਿਤੇ ਫੜੇ ਆ। ਤੁਸੀਂ ਆਹ ਦੇਖ ਸਕਦੇ ਆ, ਮਹੰਤ ਕਿਤੇ ਫੜੇ ਗਏ ਆ। ਇਹ ਨਾਮ ਬਦਨਾਮ ਕਰਦੇ ਪਏ ਇਹਨਾਂ ਦਾ, ਬਾਬਿਆਂ ਦਾ। ਇਹਨਾਂ ਦਾ ਕਹਿਣਾ ਦਾ ਸਾਨੂੰ ਬਦਨਾਮ ਕਰਦੇ ਪਏ।
हाँ, किस चीज का?
ये बहरूपिया था मेरा।
ਆ ਦੇਖੋ ਜੀ।
ਆਹ ਲਓ ਜੀ। ਬਈ, ਚਲੋ ਸਾਰੀ ਗੱਲ ਮੰਨ ਲਈ ਆਪਾਂ।
ਇਹ ਕਹਿੰਦੇ ਸੀ
ਸਾਰੀ ਗੱਲ ਮੰਨ ਲਈ ਆਪਾਂ, ਇਹ ਕਹਿੰਦੇ ਆਪਾਂ ਨਹੀਂ ਕੁਝ ਕੀਤਾ, ਠੀਕ ਹੈ ਨਾ? ਵੀ ਕੱਪੜੇ ਭੱਜਣ ਦਾ ਕੀ ਮਤਲਬ ਸੀ?
ਉਹੀ ਗੱਲ ਆ, ਕਹਿੰਦਾ ਦੇਖੋ ਜੀ ਕਾਰਡ ਬਣਾਇਆ।
ਉਸ ਤੋਂ ਬਾਅਦ ਬਾਬਾ ਜੀ ਸਵਾਲ ਵੇਖੋ, ਉਹ ਤੋਂ ਨੰਬਰ ਪਲੇਟਾਂ ਵੀ ਨਿਕਲਦੀਆਂ ਪਈਆਂ ਵਿੱਚ ਉਹਨਾਂ ਦੇ।
ਉਹੀ ਕਹਿ ਰਹੇ ਨਾ, ਨੰਬਰ ਪਲੇਟਾਂ ਵੀ ਨਹੀਂ ਲੱਗੀਆਂ, ਸਭ ਕੁਝ। ਕੱਲ ਨੂੰ ਕੋਈ ਚੋਰੀ ਹੋ ਜਾਵੇ, ਕੁਝ ਹੋ ਜਾਵੇ, ਕੋਈ ਵਾਰਦਾਤ ਕਰ ਜਾਵੇ, ਕਿਸੇ ਨੂੰ ਕੋਈ ਮਾਰ ਜਾਣੇ, ਚਾਰ ਜਣੇ ਆ, ਪਤਾ ਨਹੀਂ ਕਿੱਥੇ ਦੇ ਆ, ਉਹਦਾ ਕੌਣ ਜ਼ਿੰਮੇਦਾਰ ਹੋਊਗਾ?
ਬਹੁਤ ਵੱਡੇ ਸਵਾਲ ਨੇ।
ਸਵਾਲ ਸੁਣੋ, ਰਹਿਣ ਵਾਲੇ ਇਹ ਕਿਤੇ ਯੂਪੀ ਬਿਹਾਰ ਦੇ ਕਿਤੇ ਆ, ਮੰਗ ਪੰਜਾਬ ਚ ਰਹੇ, ਉਹ ਵੀ ਤੁਹਾਡਾ ਰੂਪ ਧਾਰਨ ਕਰਕੇ, ਕੀ ਕਹਿਣਾ ਚਾਹੋਗੇ?
ਉੱਤੋਂ ਆ ਦੇਖੋ ਸਰਕਾਰ ਨੇ ਦੇਖੋ ਕਾਰਡ ਕਹਿੰਦਾ ਬਣਾਇਆ ਆ ਜੀ, ਮੈਨੂੰ ਬਹਿਰੂਪੀਆ ਦਾ ਜੋ ਵੀ ਆ ਕਿ ਮੈਨੂੰ ਬਹਿਰੂਪੀਆ ਦਾ ਅਧਿਕਾਰ ਦਿੱਤਾ ਕਿ ਮੈਂ ਬਹਿਰੂਪੀਆ ਬਣ ਕੇ ਮੰਗ ਸਕਦਾ।
ਅੱਛਾ ਜੀ।
ਸਰਕਾਰ ਨੂੰ ਪੁੱਛੋ ਆ ਕਾਰਡ ਕਿਉਂ ਬਣਾਇਆ ਗਿਆ ਮੁੰਡਿਆਂ ਦਾ?
ਕੀ ਪਤਾ ਸਰਕਾਰ ਨੇ ਨਾ ਬਣਾਇਆ, ਇਹਨਾਂ ਨੇ ਆਪ ਹੀ ਬਣਾਇਆ ਹੋਵੇ।
ਬਾਬਾ ਜੀ, ਇਹ ਕਾਰਡ ਪਹਿਚਾਨ ਪੱਤਰ ਹੈ, ਬਹਿਰੂਪੀਏ ਲਈ ਨਹੀਂ ਹੈ।
ਉਹਨੇ ਉਹ ਕਹਿ ਰਿਹਾ ਹੈ, ਦੇਖੋ ਅਸੀਂ ਜੋ ਉਹਨੇ ਕਿਹਾ ਸੀ ਉਹ ਜਵਾਬ ਦੇ ਰਹੇ ਆ।
ਤੁਸੀਂ ਆਹ ਦੇਖ ਸਕਦੇ ਹੋ, ਆਹ ਤਿੰਨ ਬੰਦੇ ਫੜੇ ਗਏ ਆ। ਇਹਨਾਂ ਦਾ ਕਹਿਣਾ ਸੀ ਇਹ ਲੋਕਾਂ ਵੱਲੋਂ ਫੜੇ ਗਏ, ਇਹ ਮੰਗਦੇ ਸੀ। ਤੁਸੀਂ ਦੇਖ ਸਕਦੇ ਤਸਵੀਰਾਂ ਵਿੱਚ ਦੁਕਾਨ ਦੀ ਖੁਸ਼ੀ ਆ, ਪਛਾਣ ਲਓ ਤੁਸੀਂ ਵੀ। ਉਸ ਤੋਂ ਬਾਅਦ ਨੰਬਰ ਪਲੇਟਾਂ ਵੀ ਇਹਨਾਂ ਕੋਲ ਨਿਕਲੀ ਆ। ਦਿਖਾਓ ਜੀ, ਨੰਬਰ ਪਲੇਟਾਂ ਦਿਖਾਓ। ਆਹ ਦੇਖੋ ਜੀ ਨੰਬਰ ਪਲੇਟਾਂ। ਉਸ ਤੋਂ ਬਾਅਦ ਇੱਕ ਬੰਦਾ ਭੱਜ ਗਿਆ ਜੀ।
ਪਤਾ ਅਸਲੀ ਨੰਬਰ ਆ ਕਿ ਨਕਲੀ ਨੰਬਰ ਆ।
ਨਹੀਂ, ਕੱਪੜੇ ਸੂਟ ਭੱਜ ਗਿਆ ਕੌਣ?
ਇਹ ਸੂਟ ਲਾਹ ਕੇ ਭੱਜਿਆ, ਇਹਦੇ ਨਾਂ ਦਾ ਭਰਾ।
ਇਹਦਾ ਨਾਂ ਦਾ ਭਰਾ ਭੱਜ ਗਿਆ, ਉਹ ਭੱਜ ਗਿਆ ਜੀ ਉਹ।
ਮੁੰਡਾ ਭੱਜ ਗਿਆ।
ਮੁੰਡਾ ਭੱਜ ਗਿਆ।
ਕੀ ਨਾਂ ਕੀ ਉਹਦਾ?
ਉਹ ਗਲਤ ਸੀ ਤਾਂ ਭੱਜਿਆ ਇਹਦਾ ਮਤਲਬ।
ਕਿੱਦਾਂ ਵੀਰੇ?
ਉਹ ਗਲਤ ਸੀ ਤਾਂ ਹੀ ਭੱਜਿਆ ਵੀਰ।
ਨਹੀਂ, ਨਹੀਂ।
ਇਹ ਤੁਸੀਂ ਕੰਮ ਹੀ ਨਹੀਂ ਗਲਤ ਕੀਤਾ ਵੀ ਭੱਜਣ ਦਾ ਮਤਲਬ ਕੀ ਸੀ?
ਨਹੀਂ ਨਹੀਂ ਵੀਰੇ, ਮੈਂ ਬਹਿਰੂਪੀਆ, ਮੈਂ ਤਾਂ ਵੀਰ ਜੀ ਦੇ ਸਾਹਮਣੇ ਉੱਥੇ ਰਹਿ ਗਿਆ। ਆ ਮੁੰਡਾ ਭੱਜਦਾ ਪਿਆ ਤਾਂ ਇਹਦੇ ਸਾਹਮਣੇ
ਇਹ ਰੂਪ ਹੀ ਇੱਥੇ ਕੀ ਤੁਸੀਂ ਮਹੱਲੇ ਕਿਉਂ ਘੁੰਮਦੇ ਪਏ ਹੋ?
ਆਵਾਜ਼ ਮਾਰ ਕੇ।
ਜਨਾਨੀਆਂ ਵਾਲੇ ਹੋ ਕੇ ਤੁਸੀਂ ਵਧਾਈਆਂ ਮੰਗਦੇ ਫਿਰਦੇ ਆ, ਤੁਸੀਂ ਆਹ ਲੱਛਣ ਕਰਦੇ ਪਏ ਹੋ।
ਇਹ ਬੰਦੇ ਆ ਤੇ ਜਨਾਨੀ ਦਾ ਹੀ ਨਹੀਂ ਹੈ।
ਬੰਦੇ ਥੋੜਾ ਜਾਨਵਰ ਬਣੇ ਹੋਏ ਆ।
ਵੀਰ ਜੀ ਨੇ
ਆਹ ਦੇਖੋ ਪਲੇ, ਜੇ ਤੁਸੀਂ ਚੋਰ ਨਹੀਂ ਹੈਗੇ ਤਾਂ ਪਲੇਟਾਂ ਕਾਹਤੋਂ ਲਾਈਆਂ?
ਕੱਲ੍ਹ ਨੂੰ ਇਦਾਂ ਦੇ ਹੀ ਫੇਰ ਲੋਕਾਂ ਦੇ ਨਿਆਣੇ ਚੱਕ ਕੇ ਲੈ ਜਾਂਦੇ ਆ।
ਏਦਾਂ ਦੇ ਕੰਮ ਕਰਦੇ ਹੋ
ਤੁਸੀਂ ਆ ਦੇਖ ਸਕਦੇ, ਪਛਾਣ ਲਓ ਜੀ ਇਹਨਾਂ ਨੂੰ।
ਚੱਕ ਕੇ ਲੈ ਜਾਂਦੇ ਆ।
ਇਹ ਪਛਾਣ ਲਓ, ਕੱਲ ਨੂੰ ਕੋਈ ਵੀ ਵਾਰਦਾਤ ਹੋਣੀ ਸੀ।
ਸਪਲੈਂਡਰ ਮੋਟਰਸਾਈਕਲ ਚੋਰੀ।
ਆਹ ਲਓ ਜੀ, ਇੱਕ ਹੋਰ ਬੰਦੇ ਆ ਗਏ।
ਸਪਲੈਂਡਰ ਮੋਟਰਸਾਈਕਲ ਚੋਰੀ ਹੋਇਆ, 15-20 ਦਿਨ ਹੋਏ ਨੇ ਸਪਲੈਂਡਰ ਮੋਟਰਸਾਈਕਲ।
ਤੁਸੀਂ ਇਹ ਦੇਖ ਸਕਦੇ ਹੋ, ਕੁੱਟ ਪੈਂਦੀ ਵੀ, ਲੋਕਾਂ ਵੱਲੋਂ ਕੁੱਟਮਾਰ ਕੀਤੀ ਜਾਂਦੀ ਵੀ ਇਹਨਾਂ ਨਾਲ। ਇਹ ਪਛਾਣ ਲਓ ਬੰਦੇ, ਤੁਸੀਂ ਪਛਾਣ ਲਓ। ਇੱਕ ਆ ਬੈਠਾ ਪਿਆ ਨਕਲੀ ਬਣ ਕੇ, ਦੱਸ ਦਈਏ।
ਚੋਰੀ ਹੋਇਆ।
ਅੱਛਾ ਜੀ।
ਤੁਸੀਂ ਤਸਵੀਰਾਂ ਦੇਖ
ਉਧਰ ਬਣਾਓ, ਦੇਖੋ ਸਪਲੈਂਡਰ ਮੋਟਰਸਾਈਕਲ।
ਦਿਖਾਓ ਜੀ, ਮੋਟਰਸਾਈਕਲ ਵੀ ਦਿਖਾਓ।
ਹਾਂਜੀ, ਸਪਲੈਂਡਰ ਮੋਟਰਸਾਈਕਲ ਚੋਰੀ ਹੋਇਆ।
ਪਿੱਛੇ ਉਹ ਯਾਰ ਮਾੜਾ ਜਿਹਾ।
ਹਾਂਜੀ, ਉਹ ਮੁੰਡਾ ਆ ਰਿਹਾ ਹੁਣੇ, ਆ ਕੇ ਦੱਸੂਗਾ ਹੁਣ।
ਕੀ ਚੋਰੀ ਹੋਏ ਤੁਹਾਡੇ?
ਹਾਂਜੀ, ਮੁੰਡੇ ਦਾ ਯਾਰ ਦੋਸਤ ਦਾ ਚੋਰੀ ਹੋਇਆ। ਇੱਧਰ ਮੁੰਡਾ ਆ ਰਿਹਾ।
ਤੁਹਾਨੂੰ ਸ਼ੱਕ ਹੈ ਵੀ ਇਹਨਾਂ ਨੇ ਕੀਤਾ ਹੋ ਸਕਦਾ?
ਉਹ ਮੁੰਡੇ ਦਾ ਦੱਸਦਾ ਜੱਸੂ ਓਏ।
ਇੱਕ ਨੇ ਮੋਟਰਸਾਈਕਲ।
आधा तोला सोना और 24 रुपये।
ਨਹੀਂ, ਇਹ ਆਏ ਕਿੱਦਾਂ ਸੀ ਮੋਟਰਸਾਈਕਲ?
मगर ये नहीं है, दोसर था, दोस्त बनता है उससे। कहा कि ये हो गया, वो हो गया।
ਆ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਦੋਸਤੋ। ਆ ਬੰਦੇ ਪਛਾਣ ਲਓ ਤੁਸੀਂ, ਆ ਤਿੰਨ ਬੰਦੇ ਅਰੇ ਇਹ ਨਕਲੀ ਬਣ ਕੇ ਘੁੰਮਦੇ ਪਏ ਸੀ।
ਓਏ ਬੇਟਾ, ਏ ਓਏ ਮੁੰਡਿਆ, ਤੇਰਾ ਮੋਟਰਸਾਈਕਲ ਕਿਹੜਾ ਜਿਹੜੀ ਨੰਬਰ ਪਲੇਟ
ਇੱਥੇ ਵੀ ਜੁੱਤੀਆਂ ਪੈਣੀਆਂ।
ਉਹ ਦੇਖੋ ਮੋਟਰਸਾਈਕਲ।
ਦਿਖਾਓ, ਦਿਖਾਓ।
ਆ ਮੋਟਰਸਾਈਕਲ ਆਹੋ।
ਤੁਸੀਂ ਆਹ ਮੋਟਰਸਾਈਕਲ ਵੀ ਦੇਖ ਲਓ, ਆਹ ਮੋਟਰਸਾਈਕਲ ਦੇ ਨੰਬਰ ਪਲੇਟਾਂ ਤੋਂ ਬਿਨਾਂ ਘੁੰਮਦੇ ਪਏ ਸੀ ਇਸ ਮਹੱਲੇ ਦੇ ਵਿੱਚ ਨਕਲੀ, ਨਾ ਅੱਗੇ ਨੰਬਰ ਪਲੇਟ, ਨਾ ਪਿੱਛੇ ਨੰਬਰ ਪਲੇਟ। ਬਾਬਾ ਜੀ, ਲੱਗਦਾ ਕੋਈ ਵਾਰਦਾਤ ਕਰਨ ਆਏ ਸੀ, ਜੋ ਲੱਛਣ ਲੱਗਦੇ ਪਏ ਨੇ।
ਹਾਂਜੀ, ਉਹੀ ਕਹਿੰਦੇ ਆ ਸਰਕਾਰ ਨੂੰ ਜਿਹੜੀ ਕਾਨੂੰਨੀ ਇੱਥੇ ਬਣਦੀ ਕੀਤੀ ਜਾਵੇ।
ਦੇਖੋ ਨਾ, ਤੁਸੀਂ ਨਾ ਫੜਦੇ, ਰੱਬ ਨਾ ਕਰੇ ਕੋਈ ਗੱਲ ਹੋ ਜਾਂਦੀ, ਕੌਣ ਜ਼ਿੰਮੇਵਾਰ?
ਕੋਈ ਗੱਲ ਹੋ ਜਾਂਦੀ, ਲੋਕਾਂ ਨੇ ਸਾਨੂੰ ਕਹਿਣਾ ਸੀ ਖੁਸਰੇ ਇਦਾਂ ਕਰਦੇ ਆ।
ਸਾਨੂੰ ਕਹਿਣਾ।
ਦੇਖੋ, ਅਸੀਂ ਜੋ ਸੱਚ ਹੈ, ਸੱਚ ਦਾ ਸਾਥ ਦੇਵੋ, ਸ਼ੇਅਰ ਕਰੋ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਕਿ ਇਦਾਂ ਦੇ ਚੋਰ ਜਿਹੜੇ ਬੰਦੇ ਜੋ ਵੀ ਕੋਈ ਵੀ ਰੂਪ ਧਾਰ ਕੇ।
ਦੇਖੋ ਨਾ, ਲੋਕਾਂ ਦੇ ਬੱਚੇ ਗਵਾਚ ਦੇ, ਕੀ ਪਤਾ
ਕਿੰਨਾ ਕੁਛ ਹੋ ਰਿਹਾ, ਕਿੰਨੀਆਂ ਚੋਰੀਆਂ ਹੋ ਰਹੀਆਂ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਆ। ਆ ਦੇਖੋ ਭਈਏ ਆ, ਪਤਾ ਨਹੀਂ ਕਿੱਥੋਂ ਆਏ ਕਿੱਥੋਂ ਨਹੀਂ, ਇਦਾਂ ਦੇ ਬਾਅਦ ਚੋਂ ਆ ਕੇ ਕਾਂਡ ਕਰ ਜਾਂਦੇ।
ਕਾਂਡ ਕਰ ਜਾਂਦੇ। ਤੁਸੀਂ ਆਹ ਦੇਖੋ ਜੀ, ਆਹ ਪ੍ਰਵਾਸੀ ਆ ਉਹਨਾਂ ਦਾ ਕਿਹਾ ਗਿਆ, ਦੱਸ ਦਈਏ। ਬਾਬਾ ਜੀ, ਕੀ ਲੱਗਦਾ ਇਹ ਰੂਪ ਧਾਰ ਕੇ ਕੰਮ ਕਰਦੇ ਪਏ ਆ ਮੁੰਡੇ, ਕੀ ਕਹਿਣਾ?
ਗਲਤ ਗੱਲ ਆ ਭਾਜੀ, ਜੋ ਵੀ ਦੇਖੋ ਕਰ।
ਗਲਤ ਗੱਲ ਆ ਨਾ।
ਇਹ ਚੰਗੇ ਭਲੇ ਬੰਦੇ ਨੇ, ਦੇਖੋ ਨੀਚੇ ਪੈਂਟਾਂ ਸ਼ਰਟਾਂ ਪਾਈਆਂ ਪਈਆਂ ਨੇ, ਤੇ ਚੰਗੀ ਗੱਲ ਇਹਨਾਂ ਵਾਸਤੇ?
ਆਹ ਦੇਖੋ ਜੀ ਤੁਸੀਂ, ਪੁਲਿਸ ਕਿਉਂ ਨਹੀਂ ਆਂਦੀ ਪਈ ਜੀ? ਆਹ ਦੇਖ ਲਓ ਜੀ, ਆਹ ਤਿੰਨ ਮੁੰਡੇ ਫੜੇ ਆ।
ਪੱਤੇ ਚੰਗੇ ਭਲੇ ਹੈਗੇ, ਦਿਹਾੜੀਆਂ ਲਾਣ ਔਂਤਰੇ ਹੈ ਤੇ ਪੈਂਟਾਂ ਸ਼ਰਟਾਂ ਪਾਈਆਂ ਪਈਆਂ ਵਾ। ਇਹੋ ਜਿਹਿਆਂ ਨੂੰ ਜੁੱਤੀਆਂ ਮਾਰਨੀਆਂ ਚਾਹੀਦੀਆਂ ਵਾ ਚੰਗੀਆਂ ਹੀ।
ਪੁਲਿਸ ਕਿਉਂ ਨਹੀਂ ਆਂਦੀ ਪਈ? ਤੁਸੀਂ ਆਹ ਦੇਖ ਸਕਦੇ ਹੋ, ਨਿਆਣੇ ਵੀ ਲੋਕ ਕੁੱਟਦੇ ਪਿਆ ਨੂੰ। ਆਹ ਦੋ ਜਣੇ ਫੜੇ ਗਏ, ਤਿੰਨ ਜਣੇ ਗੱਡੀਆਂ ਦੇ ਵਿੱਚ ਦੱਸ ਦਈਏ ਨੰਬਰ ਪਲੇਟਾਂ।
ਭਾਰੀ ਰੋਸ ਹੈ। ਇਲਜ਼ਾਮ ਲਗਾਉਂਦੇ ਨਜ਼ਰ ਆ ਰਹੇ ਹੈ ਕਿ ਇੱਥੋਂ
ਪੁਲਿਸ ਨੂੰ ਫੋਨ ਕਿਉਂ ਨਹੀਂ ਕੀਤਾ ਤੁਸੀਂ? ਭਾਈ, ਪੁਲਿਸ ਕਿਉਂ ਨਹੀਂ ਫੋਨ ਕੀਤਾ?
ਭਾਜੀ, ਆ ਰਹੇ ਮੁਲਾਜ਼ਮ।
ਆਂਦੇ ਕਿਉਂ ਨਹੀਂ? ਥੋੜੀ ਦੂਰੀ ਤੇ ਚੌਂਕੀ ਹੈ ਜੀ।
ਉਹ ਬਾਬੂ ਜੀ, ਅਸੀਂ ਇਹਨਾਂ ਦੇ ਚੱਕਰਾਂ 'ਚ ਘੁੰਮਦੇ ਰਹੇ, ਅਸੀਂ ਤਾਂ ਨਹੀਂ ਗਏ। ਹੁਣ ਗਏ ਆ ਬੰਦੇ ਪੁਲਿਸ ਵਾਲਿਆਂ ਨੂੰ ਲੈਣ।
ਕਿਉਂ, ਫੋਨ ਤੇ ਕਦੋਂ ਨਾ 112 ਫੋਨ ਕਦੋਂ?
ਭਾਜੀ, ਫੋਨ ਸਾਡੇ ਤੋਂ ਨੰਬਰ ਕਿਸੇ ਦਾ ਨਹੀਂ ਹੈਗਾ।
ਕਦੋਂ, ਮੈਂ ਦੱਸਦਾ ਕਦੋਂ ਫੋਨ 112 ਦਾ?
ਆ ਰਹੇ ਆ, ਆ ਰਹੇ ਆ, 10 ਮਿੰਟ ਵੇਟ ਕਰੋ, 10 ਮਿੰਟ ਚ ਆਉਣਗੇ। ਜੇ ਅਸੀਂ ਕਹਿ ਦਈਏ ਭਾਜੀ ਮੁਲਾਜ਼ਮ ਨਹੀਂ ਆ ਰਹੇ, ਮੁਲਾਜ਼ਮਾਂ ਨੂੰ ਵੀ ਥੋੜਾ ਬਹੁਤਾ ਕੰਮ ਹੁੰਦਾ ਆ, ਤੁਹਾਨੂੰ ਪਤਾ ਹੀ ਆ।
ਬਾਬਾ ਜੀ, ਕੀ ਲੱਗਦਾ, ਫੜੇ ਕਿੱਦਾਂ ਗਏ ਆ?
ਇਹ ਗਲੀਓਂ ਗਲੀ ਇਹਨਾਂ ਨੇ ਸਾਨੂੰ ਭਜਾਇਆ ਆ, ਠੀਕ ਆ ਜੀ। ਇਹਨਾਂ ਨੇ ਪਹਿਲੀ ਗੱਲ ਸਾਨੂੰ ਕਿਸੇ ਨੇ ਦੱਸਿਆ, ਬਾਬਾ ਜੀ ਕਹਿੰਦਾ ਮਹੰਤ ਤਾੜੀਆਂ ਮਾਰ ਮਾਰ ਕੇ ਮੰਗਣ ਡਏ ਆ ਘਰਾਂ ਦੇ ਵਿੱਚ।
ਅੱਛਾ ਜੀ।
ਉਹ ਤੁਹਾਨੂੰ ਉਹਨਾਂ ਦੇ ਘਰੇ ਲੈ ਜਾਂਦੀ ਆ, ਜਿਨ੍ਹਾਂ ਦੇ ਘਰੇ ਵੜੇ ਸੀ। ਉਹਨਾਂ ਦੇ ਕੱਲੀ ਨੂੰਹ ਰਾਣੀ ਸੀ, ਬਹੂ ਸੀ ਉਹਨਾਂ ਦੇ ਘਰ ਦੇ ਵਿੱਚ। ਉਹਨਾਂ ਦੀ ਕੱਲੀ ਬਹੂ ਸੀ ਘਰੇ। ਇਹ ਦੋਨੇ, ਉਹ ਮੁੰਡਾ ਦੂਜਾ ਜਿਹੜਾ ਭੱਜ ਗਿਆ ਨਾ, ਉਹਨੇ ਪੀਲਾ ਸੂਟ ਪਾਇਆ ਹੋਇਆ ਸੀ।
ਅੱਛਾ ਜੀ। ਅੱਛਾ ਜੀ।
ਉਹਨਾਂ ਦੇ ਘਰ ਜਾ ਕੇ ਤਾੜੀਆਂ ਮਾਰਦਾ ਸੀ। ਕੱਲ ਨੂੰ ਕੋਈ ਵਾਰਦਾਤ ਹੋ ਜਵੇ, ਕੁਛ ਹੋ ਜਵੇ, ਇਹਨਾਂ ਦੇ ਪਲੇਟਾਂ, ਨੰਬਰ ਪਲੇਟਾਂ ਵੀ ਲਾਹ ਕੇ ਆਪਣੇ ਪਰਸਾਂ ਦੇ ਵਿੱਚ ਰੱਖੀਆਂ ਹੋਈਆਂ, ਕਿੱਟਾਂ ਦੇ ਵਿੱਚ।
ਨੰਬਰ ਪਲੇਟਾਂ ਲਾਉਣ ਦਾ ਕੀ ਮਤਲਬ ਜੀ ਮੋਟਰਸਾਈਕਲਾਂ ਦੇ?
ਇਹ ਨਹੀਂ ਸਾਨੂੰ ਪਤਾ ਕੀ ਕੀਤਾ ਨਾ ਕੀ ਨਹੀਂ ਕਰਦੇ ਆ, ਠੀਕ ਆ ਜੀ। ਇਹ ਬਹਿਰੂਪੀਏ ਬਣ ਬਣ ਕੇ ਐਦਾਂ ਕਰਕੇ ਸਾਡਾ ਨਾਮ ਬਦਨਾਮ ਕਰ ਰਹੇ, ਸਾਡੀ ਛਵੀ ਖਰਾਬ ਕਰ ਰਹੇ ਆ, ਠੀਕ ਆ ਜੀ। ਇਹ ਲੋਕਾਂ ਦੇ ਘਰਾਂ 'ਚ ਚੋਰੀਆਂ ਕਰ ਲੈਣ, ਕੁਛ ਕਰ ਲੈਣ, ਬਾਅਦ 'ਚ ਖੁਸਰਿਆਂ ਨੂੰ ਪੁੱਛ ਦੱਸ ਹੋਣੀ, ਇਹਨਾਂ ਨੂੰ ਕੁਛ ਨਹੀਂ ਹੋਣਾ। ਇਹਨਾਂ ਦਾ ਪਤਾ ਹੀ ਨਹੀਂ, ਅਤਾ ਪਤਾ ਹੀ ਨਹੀਂ ਕਿੱਥੇ ਆ ਕਿੱਥੇ ਨਹੀਂ।
ਕੌਣ ਆਏ, ਕਿੱਥੋਂ ਆਏ, ਕਿੱਥੇ ਨਹੀਂ ਆਏ।
ਇਹਨਾਂ ਦਾ ਕੋਈ ਪਤਾ ਨਹੀਂ ਕਿੱਥੇ ਦੇ ਆ, ਕਿੱਥੇ ਦੇ।
ਤੁਸੀਂ ਆਹ ਦੇਖੋ ਜੀ, ਆਹ ਬੰਦੇ, ਭਾਈ ਮਾੜਾ ਖੁੱਲ ਜਾਓ ਯਾਰ, ਕੰਮ ਕਰਨ ਦਿਓ। ਤੁਸੀਂ ਆਹ ਦੇਖ ਸਕਦੇ ਹੋ, ਤਿੰਨ ਜਣੇ ਫੜੇ ਗਏ।
भैया, भाई, एक मिनट, मेरी बात सुन। मैं वायरल नहीं होना। मेरी बात सुन, जे तुम लोग नहीं गलत काम कर रहे थे, जब वो लोग तुम्हें पकड़ रहे थे, तुम भागे क्यों?
ਬਾਬਾ ਜੀ, ਮੈਂ ਤਾਂ ਭੱਜਿਆ ਨਹੀਂ, ਮੁੰਡਾ ਭੱਜ ਰਿਹਾ ਤਾਂ ਮੇਰੇ
भागे क्यों?
ਕਿਉਂ ਭੱਜੇ, ਕਿਉਂ ਭੱਜੇ?
ਉਹਨੂੰ ਪੁੱਛ। ਜਿਹੜਾ ਬਾਬੇ ਅੰਦਰ ਗਏ ਸੀ, ਤੈਨੂੰ ਉਹਨੇ ਕੀ ਕਿਹਾ ਸੀ?
ਕਿਉਂ ਭੱਜੇ?
ਨਹੀਂ, ਭੱਜ ਕੇ ਨਹੀਂ ਗਿਆ ਉਹਨੇ।
ਕਿਉਂ ਭਾਗੇ?
ਮੈਂ ਤਾਂ ਆਪ ਜਿਹੜਾ ਮੁੰਡਾ ਭੱਜਦਾ ਸੀ ਨਾ,
ਚੱਲ ਚੁੱਪ ਯਾਰ, ਮੈਂ ਤੇਰੀ ਭਰਾਈ ਕਰਨ ਲੱਗ ਪੈਣੀ, ਚੁੱਪ ਕਰ ਜਾ। ਜਦੋਂ ਬਾਬੇ ਅੰਦਰ ਗਏ ਸੀਗੇ, ਮੈਂ ਸਕੂਟੀ ਦੇ ਬਾਹਰ ਖੜਾ ਸੀ ਤੇ ਉਹਨੇ ਮੈਨੂੰ ਕੀ ਕਿਹਾ ਸੀ? ਬਾਦਸ਼ਾਹ ਕਿਹਾ ਕਾ?
ਮੈਂ ਉੱਥੇ ਬਾਹਰ ਹੀ ਸੀ ਗਲੀ 'ਚ।
ਕੀ ਕਿਹਾ ਸੀ?
ਮੈਂ ਬਾਹਰ ਹੀ ਸੀ।
ਉਹ ਕਿਉਂ ਨੱਠਿਆ ਫਿਰ? ਬਾਹਰ ਨੱਠਿਆ ਵੀ ਤੇ ਤੇਰੀ ਮੋਟਰਸਾਈਕਲ ਤੇ ਬਹਿ ਕੇ ਤੁਸੀਂ ਗਲੀਓਂ ਗਲੀ ਘੁੰਮਦੇ
ਇਹ ਵਾਲਾ ਬੰਦਾ ਖੁਸਰੇ ਨੂੰ ਕਹਿੰਦਾ, ਇਹ ਵਾਲਾ।
ਕੀ ਕਹਿੰਦਾ, ਕੀ ਕਹਿੰਦਾ ਜੀ?
ਇਹ ਜਿਹੜਾ ਅੰਦਰ ਖੁਸਰਾ ਵੜਿਆ ਸੀ, ਉਹਨੂੰ ਕਹਿੰਦਾ ਭੱਜ ਜਾ, ਕਹਿੰਦਾ ਖੁਸਰੇ ਆ ਗਏ ਆ।
ਅੱਛਾ ਜੀ।
ਇਹ ਬੰਦੇ ਨੇ ਕਿਹਾ, ਮੂੰਹ ਤੇ ਆ ਬੈਠਾ।
ਕਹੀ ਜਾਂਦੇ।
ਹਾਂ, ਇਹਨੇ ਭਜਾਏ, ਬਸ ਕਰੋ।
ਤੁਸੀਂ ਆਹ ਦੇਖੋ ਜੀ, ਚਿੱਤਰ ਪਰੇਡ ਹੁੰਦੀ ਵੀ ਇਹਨਾਂ ਦੀ। ਨੰਬਰ ਪਲੇਟਾਂ, ਬਹੁਤ ਵੱਡੀ ਗੱਲ ਆ, ਨੰਬਰ ਪਲੇਟਾਂ ਮੋਟਰਸਾਈਕਲ ਲਾ ਕੇ ਬੈਗ 'ਚ ਪਾਈਆਂ ਪਈ ਇਹਨਾਂ ਨੇ ਜੀ। ਆਹ ਤੁਸੀਂ
ਸ਼ੁਕਰ ਕਰ ਤੇਰੇ ਇੱਕ ਨਹੀਂ ਵੱਜੀ, ਤੇਰੇ ਤਾਲੂ ਇੱਕ ਵੱਜ ਜਾਂਦੀ ਨਾ, ਤੇਰਾ ਸਿਰ ਸੁਰ ਪਾੜ ਜਾਣਾ ਸੀਗਾ।
ਤੁਸੀਂ ਆਹ ਦੇਖ ਸਕਦੇ ਹੋ ਹਾਲਾਤ ਕੀ ਬਣ ਗਏ ਹੋਏ ਆ। ਇਹ ਤਿੰਨ ਮੁੰਡੇ ਫੜੇ ਗਏ, ਦੱਸ ਦਈਏ।
ਜਿਹੜਾ ਮੁੰਡਾ ਭੱਜਿਆ ਫੇਰ ਜਾਨ
ਨੰਬਰ ਪਲੇਟਾਂ ਵੀ ਲਾਈਆਂ ਪਈਆਂ ਮੋਟਰਸਾਈਕਲ ਤੋਂ।
ਜਿਹੜੇ ਨਕਲੀ ਜਿਹੜਾ ਮਹੰਤ ਫੜਿਆ ਤੇ ਦੇਖ ਸਕਦੇ ਹੋ ਨਾਲ ਹੀ ਦੋ ਮੁੰਡੇ ਹੋਰ ਫੜੇ ਆ। ਕੀ ਕਰਨ ਆਏ ਸੀ ਆਪਾਂ ਇੱਥੇ?
ਅਸੀਂ ਬਹਿਰੂਪੀਏ ਬੰਦੇ ਤੇ।
ਹੈਂ?
ਬਹਿਰੂਪੀਏ ਬੰਦੇ।
ਉਹ ਕਹਿੰਦੇ ਨਕਲੀ ਮਹੰਤ ਬਣੇ ਤੁਸੀਂ। क्या ਬਹਿਰੂਪੀਏ ਬਣੇ ਹੋ? क्या करते हो आप?
बहरूपिया मैं हर एक रोल करता हूँ, जैसे रावण का, जोकर का।
ਯਾਰ, ਤੁਸੀਂ ਗਲਤੀ ਮੰਨਦੇ? ਤੁਸੀਂ ਮੋਟਰਸਾਈਕਲ ਕਿਉਂ ਲਾਈ ਆ? ਗਲਤੀ ਮੰਨਦੇ ਤੁਸੀਂ, ਗਲਤੀ ਕੀਤੀ ਆ?
ਇੱਧਰ ਬਣਾਇਓ ਜੀ।
ਨਹੀਂ ਕੀਤੀ, ਉਹ ਕਹਿੰਦਾ ਪੱਕਾ।
ਉਹ ਮਾੜੀ ਜਿਹੀ ਸ਼ੂਟ ਕਰੀ ਉੱਧਰ ਉੱਧਰ।
ਖੁੱਲ ਜਾਓ, ਖੁੱਲ ਜਾਓ ਪੂਜਾ ਜੀ, ਖੁੱਲ
हम उसको कहा कि तेरे बेटा का एक्सीडेंट हो जाएगा, तेरे लड़की के पेट में दर्द हो रहा है, बस मुझको देह पर ने छिटक दिया दोनों माँ बेटी। मैं दोसर थी, हम देह पर छिटक दिया और सारे कुछ दे दिया, पैसा सब कुछ दे दिया।
ਨਹੀਂ ਬਾਬਾ ਜੀ, ਹੈ ਕੌਣ? ਉਹ ਕਹਿੰਦੇ ਆ ਕਿ ਆਪਾਂ ਰੋਲ ਕਰਦੇ ਆ ਕੋਈ ਜਿਹੜੇ
ਰੋਲ
ਦੇਖੋ, ਰੋਲ ਮੇਰੀ ਗੱਲ ਸੁਣ, ਰੋਲ ਜੋ ਮਰਜ਼ੀ ਕਰਦੇ ਹੋਣ ਕਰਨ, ਸਾਨੂੰ ਰੋਲਾਂ ਨਾਲ ਕੋਈ ਮਤਲਬ ਨਹੀਂ ਸਾਨੂੰ, ਠੀਕ ਹੈ ਜੀ?
ਕਹਿੰਦੇ ਕੋਈ ਮਹੰਤ ਬਣੇ ਨਹੀਂ ਕਹਿੰਦੇ ਅਸੀਂ।
ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਤਾੜੀਆਂ ਮਾਰ ਮਾਰ ਕੇ ਲੋਕਾਂ ਦੀਆਂ ਜਨਾਨੀਆਂ ਨੂੰ ਤੰਗ ਕਰਦੇ ਆ, ਇਹਨਾਂ ਦਾ ਕੀ ਮਤਲਬ ਆ?
ਅੱਛਾ, ਤਾੜੀਆਂ ਮਾਰਦਾ?
ਤਾੜੀਆਂ ਮਾਰੀਆਂ, ਉਹ ਸੂਟ ਪਾ ਕੇ, ਇੱਕ ਨੇ ਸੂਟ ਪਾਇਆ ਸੀ ਉੱਤੋਂ ਦੀ, ਥੱਲਿਓਂ ਦੀ ਪੈਂਟ ਸ਼ਰਟ ਪਾਈ, ਪੈਂਟ ਸ਼ਰਟ ਲਾਹ ਕੇ ਉਹ ਸੂਟ ਲਾਹ ਕੇ ਭੱਜ ਗਿਆ, ਪੈਂਟ ਸ਼ਰਟ ਪਾ ਕੇ ਭੱਜ ਗਿਆ ਆ। ਉਹ ਸੂਟ ਇੱਥੇ ਹੀ ਆ ਉਹਦਾ।
ਮਤਲਬ ਕਿ ਇਹ ਬਹਿਰੂਪੀਏ ਦੇ ਨਾਮ ਦੇ ਵਿੱਚ ਜਿਹੜਾ ਕਿ ਲੋਕਾਂ ਵਧਾਈਆਂ ਮੰਗਦੇ ਆ, ਕਹਿਣ ਦਾ ਮਤਲਬ ਫਿਰ।
ਜੀ, ਨਹੀਂ ਤੇ ਸਾਨੂੰ ਇਹਨਾਂ ਦੀ ਕੀ ਤਕਲੀਫ ਆ? ਸਾਨੂੰ ਕੁਛ ਨਹੀਂ ਇਹਨਾਂ ਦੇ ਨਾਲ, ਸਾਡਾ ਮੈਟਰ ਕੋਈ ਨਹੀਂ ਇਹਨਾਂ ਦੇ ਨਾਲ, ਠੀਕ ਹੈ ਜੀ? ਜਦੋਂ ਲੋਕਾਂ ਨੂੰ ਸਾਡੇ ਆਹ ਸੂਟ ਪਾਇਆ ਸੀ।
ਇਹ ਸੂਟ ਪਾਇਆ ਹੋਇਆ ਸੀ? ਬਿਲਕੁਲ, ਆ ਦੇਖ ਸਕਦੇ ਹੋ ਜੀ, ਲੇਡੀ ਸੂਟ ਪਾਇਆ ਹੋਇਆ ਸੀ ਤੇ ਦੇਖੋ ਜੀ।
ਤੁਸੀਂ ਆ ਦੇਖ ਸਕਦੇ ਆ, ਤਿੰਨ ਮੁੰਡੇ ਫੜੇ ਹੋਏ ਖੜੇ। ਤੁਸੀਂ ਦੱਸ ਰਹੇ ਤਿੰਨ ਆ ਲੜਕੇ ਫੜੇ ਪਏ ਮੁੰਡੇ, ਨੰਬਰ ਪਲੇਟਾਂ ਵੀ ਮੋਟਰਸਾਈਕਲ ਤੋਂ ਲਾਈ ਆ ਵੀ, ਉਹ ਵੀ ਦਿਖਾਇਆ ਜਿਹਨੂੰ ਆਪਾਂ।
ਇਹ ਜ਼ਿੰਮੇਵਾਰ ਹੈਗੇ ਆ? ਕੱਲ ਨੂੰ ਕੁਛ ਵੀ ਵਿਹੜੇ 'ਚ ਹੁੰਦਾ, ਕੋਈ ਗੱਲ ਹੁੰਦੀ ਗਲੀ ਮੁਹੱਲੇ 'ਚ, ਕੌਣ ਕਰੇਗਾ? ਇਹੀ ਕਰੇਗਾ, ਇਹੀ।
ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਇਹਨਾਂ ਨੇ ਨੰਬਰ ਪਲੇਟਾਂ ਵੀ ਜਿਹੜੀਆਂ ਵੀ ਆ, ਆਪਣੇ ਬੈਗਾਂ 'ਚ ਪਾਈਆਂ ਹੋਈਆਂ ਆ।
ਆਹ ਬੈਗਾਂ 'ਚ ਨੰਬਰ ਪਲੇਟਾਂ, ਇਹ ਮੁੰਡੇ ਆ।
ਅੱਛਾ, ਅੱਛਾ, ਨਹੀਂ ਨਹੀਂ, ਸਹੀ ਹੈ ਭਾਈ। ਅੱਛਾ, ਆਟੋ ਵਾਲਾ ਬੋਲਦਾ ਭਾਜੀ।
ਵਧਾਈ ਮੰਗਣ ਗਏ ਸੀ, ਮਹੰਤ ਬਣ ਕੇ ਗਏ ਸੀ।
ਮਹੰਤ ਬਣ ਕੇ ਸੂਟ ਪਵਾਈ ਇੱਕ ਤੋਂ ਵਧਾਈ।
ਕਿਸੇ ਦੇ ਘਰੇ ਗਏ ਨਹੀਂ।
ਫੜਦੇ ਵੇਖਿਆ ਸੀ ਵਧਾਈ।
10,000 ਤਿੰਨ ਬੰਦੇ ਫੜੇ ਗਏ ਜੀ, ਮੋਟਰਸਾਈਕਲ ਨੰਬਰ ਪਲੇਟ ਵੀ ਲੱਥੀ ਪਈ ਹੈ, ਦੱਸ ਰਹੀ ਹੈ। ਤੇ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ, ਜਲੰਧਰ ਸ਼ਹਿਰ ਦੀ ਆ, ਬੈਂਸਾਂ ਲੱਗੀ ਦੀ ਆ। ਆ ਤਿੰਨ ਮੁੰਡੇ ਕਿ ਨਕਲੀ ਬਣੇ ਪਏ ਸੀ, ਉਹਨਾਂ ਦਾ ਕਹਿਣਾ ਦਾ।
ਬਾਬਾ ਜੀ, ਉਹ ਦੂਜੇ ਮੁੰਡੇ
ਸ਼ਰਮ ਕਰੋ। ਉਹ ਆਪਣੇ ਘਰਦਿਆਂ ਨੂੰ, ਜੀਆਂ ਨੂੰ ਮਿਲਣ ਨੂੰ ਤਰਸਦੇ ਆ ਤੇ ਤੁਸੀਂ ਇਹੋ ਜਿਹੇ ਕੰਮ ਕਰਦੇ ਹੋ।
ਭਾਜੀ, ਕੀ ਲੱਗਦਾ ਮਹੰਤਾਂ ਦੀ ਛਵੀ ਖਰਾਬ ਕੀਤੀ ਜਾ ਰਹੀ ਹੈ?
ਬਿਲਕੁਲ ਜੀ, ਬਿਲਕੁਲ। ਇਹਨਾਂ ਸਾਰਿਆਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਜੀ।
ਦੇਖੋ ਜੀ, ਉਹਨਾਂ ਦਾ ਕਹਿ ਤਾਂ ਬਾਬਾ ਜੀ ਦਾ ਘਰ ਨਹੀਂ ਜਾਣ ਦੇਣਾ ਸੀ, ਤੇ ਪੁਲਿਸ ਕਿਉਂ ਨਹੀਂ ਆਉਂਦੀ ਵੀ? ਅੱਧਾ ਘੰਟਾ ਹੋ ਗਿਆ, ਗੱਲ ਕੀ ਆ?
ਪੰਜਾਬ ਪੁਲਿਸ ਹੀ ਫੁੱਦੂ ਆ, ਏਦਾਂ ਦੇ ਨੂੰ ਕੋਈ ਫੜਦੀ ਆ? ਪੰਜਾਬ ਪੁਲਿਸ ਕੋਲ ਹੈ ਹੀ ਨਹੀਂ ਤਾੜ। ਲੋਕਾਂ ਦੇ ਇੰਨੀ ਚੋਰੀ ਹੁੰਦੀ ਆ, ਬੱਚੇ ਚੋਰੀ ਹੁੰਦੇ ਪਏ ਆ। ਜੇ ਪੰਜਾਬ ਪੁਲਿਸ ਨੂੰ ਹੋਵੇ ਤੇ ਏਦਾਂ ਦਾ ਕੰਮ ਨਾ ਹੋਵੇ, ਆ ਨਕਲੀ ਬੰਦੇ ਫੜੇ ਜਾਣ, ਠੀਕ ਆ ਨਾ? ਦੇਖੋ, ਆ ਲਾਈਟਾਂ ਤੇ ਇੰਨੇ ਨੇ, ਚੌਂਕਾਂ ਤੇ ਇੰਨੇ ਨਕਲੀ ਮੁੰਡੇ ਬੰਦ।
ਤੇ ਤੁਸੀਂ ਕਿਉਂ ਨਹੀਂ, ਮੁੰਡਾ ਕਿਉਂ ਨਹੀਂ ਚੱਕਦੇ, ਕਿਉਂ ਨਹੀਂ ਕੁਝ ਕਹਿੰਦੇ ਤੁਸੀਂ?
ਅਸੀਂ ਕੀ ਚੱਕੀਏ? ਅਸੀਂ ਇਕੱਲੇ ਥੋੜੀ ਚੱਕਾਂਗੇ। ਦੇਖੋ ਸਹੀ ਕਿ ਨਹੀਂ? ਇੰਨੇ ਮਹੰਤ ਬਣ ਕੇ, ਬਹਿਰੂਪੀਏ ਬਣ ਕੇ ਲੋਕਾਂ ਦਾ ਘਰ ਖਰਾਬ ਕਰਦੇ ਪਏ ਆ, ਬਿਰਤਾਂ ਖਰਾਬ ਕਰਦੇ।
ਤੇ ਬਾਬਾ ਜੀ, ਏਦਾਂ ਨਹੀਂ ਹੈਗਾ ਕਿ ਕਿਸੇ ਘਰੇ ਜਾਂਦੇ ਹੋ ਤੇ ਲੋਕਾਂ ਦੇ ਫਿਰ ਤੁਹਾਡੇ ਤੇ ਵਿਸ਼ਵਾਸ ਉੱਠਦਾ, ਜੇ ਏਦਾਂ ਦੇ ਲੋਕ ਏਦਾਂ ਕੰਮ ਖਰਾਬ ਕਰਨਗੇ ਤੁਹਾਡਾ ਵੀ।
ਤਾਂ ਅਸੀਂ ਕਹਿੰਦੇ ਨੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਕਾਰਵਾਈ ਕਿਉਂ ਨਹੀਂ ਪੁਲਿਸ ਕਰਦੀ? ਪੁਲਿਸ ਵੀ ਵਿਕੀ ਹੋਈ ਆ, ਚਾਰ ਪੈਸੇ ਲੈਂਦੀ ਆ ਤਾਂ ਬਸ।
ਨਹੀਂ, ਤੁਸੀਂ ਕਿੱਦਾਂ ਕਹਿ ਸਕਦੇ ਪੁਲਿਸ ਵਿਕੀ ਪਈ ਜੀ?
ਹਾਂਜੀ ਬਾਬਾ ਜੀ, ਕੀ ਗੱਲ ਕੀ ਹੋਈ ਹੈ?
ਦੱਸੋ।
ਕਿਤੇ ਨਾ ਕਿਤੇ ਆਮ ਜਨਤਾ ਦਾ ਕਹਿਣਾ ਹੈ।
ਤੁਸੀਂ ਬਾਬਾ ਇੰਨੀ ਗੱਲ ਕਿਉਂ ਕਹੀ ਜਾਂਦੇ ਪਏ ਹੋ?
ਹਾਂਜੀ।
ਤੁਸੀਂ ਇੰਨੀ ਗੱਲ ਕਿਉਂ ਕਹਿੰਦੇ ਪਏ?
ਮੇਰੇ ਕਹਿਣ ਦਾ ਭਾਵ ਆ, ਦੇਖੋ ਜੀ, ਕਿੰਨੇ ਕਾਂਡ ਹੋਏ ਆ। ਸਾਡੇ ਇੱਧਰ ਚੋਰੀ ਹੋਈ, ਸਾਡੇ ਮਹੰਤ ਦੇ ਚੋਰੀ ਹੋਈ, ਟਰੀਜ਼ਾ ਮਹੰਤ ਦੇ ਘਰ ਘਾਹ ਮੰਡੀ, ਉਹਦਾ ਸੋਨਾ ਲੈ ਗਏ, ਚੋਰੀ ਹੋਈ, ਇੰਨਾ ਕੁਛ ਹੈ, ਉਹਦੀ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ, ਕੋਈ ਕਾਰਵਾਈ ਨਹੀਂ ਕੀਤੀ ਗਈ। ਅੱਜ ਤੱਕ ਬੰਦੇ ਨਹੀਂ ਫੜ ਹੋਏ।
ਮਤਲਬ ਇਹਦਾ ਕਹਿਣਾ ਬੰਦੇ ਨਹੀਂ ਫੜੇ ਜਾਂਦੇ।
ਉਹਦੀ ਮੁੰਦੀਆਂ ਚੋਰੀ ਹੋਈਆਂ, ਉਹਦੇ ਅੱਧੇ ਤੋਲੇ ਚੈਨ ਚੋਰੀ ਹੋਈ, 1,30,000 ਰੁਪਇਆ ਕੈਸ਼ ਚੋਰੀ ਹੋਇਆ।
ਅੱਛਾ ਜੀ।
ਉਹਦਾ ਇੰਨਾ ਚੋਰੀ ਹੋਇਆ ਪੈਸਾ, ਉਹ ਨਹੀਂ ਬੰਦੇ ਫੜੇ ਗਏ, ਤੇ ਇਹਨਾਂ ਵੱਲੋਂ ਕੀ ਕਰਨਾ ਗਵਰਨਮੈਂਟ ਨੇ?
ਦੇਖੋ ਨਾ, ਮੋਟਰਸਾਈਕਲ ਦੇ ਨੰਬਰ ਪਲੇਟਾਂ ਵੀ ਨਹੀਂ ਆਈਆਂ, ਦੇਖੋ।
ਪਲੇਟਾਂ ਲਾਈਆਂ ਹੋਈਆਂ।
ਆ ਦੇਖੋ।
ਇੱਕ ਥੋੜਾ ਜਿਹਾ ਅੱਗੇ ਆਵੋ, ਤੁਹਾਨੂੰ ਸਪਲੈਂਡਰ।
ਦਿਖਾ ਕੇ ਲਿਆਵਾਂ।
ਦੇਖੋ ਜੀ, ਪੌਣੇ ਘੰਟੇ ਬਾਅਦ ਜਿਹੜੀ ਪੁਲਿਸ ਆਈ ਆ, ਤੁਸੀਂ ਦੇਖ ਹੀ ਸਕਦੇ ਹੋ।
ਆਈ ਪੁਲਿਸ, ਪੁਲਿਸ ਆਈ।
ਉਹ ਦੇਖੋ ਪਿੱਛੇ ਪਿੱਛੇ।
ਆ ਗਈ ਆ, ਸੌਰੀ, ਗਲਤੀ ਹੋ ਗਈ ਭਈਆ।
ਬਾਬਾ ਜੀ ਆਏ, ਉਹ ਕਹਿੰਦੇ
ਤੁਸੀਂ ਆਹ ਦੇਖੋ ਜੀ।
ਓਏ ਪਰੇ ਹੋ ਜਾਓ।
ਆ ਤਿੰਨ ਮੁੰਡੇ ਕਿਤੇ ਫੜ ਗਏ। ਆ ਲਓ ਜੀ, ਕੱਪੜੇ ਵੀ ਪਾੜ ਦਿੱਤੇ ਗਏ ਇਹਨਾਂ ਦੇ।
ਲੇਡੀਜ਼ ਕੱਪੜੇ ਪਾਏ ਹੋਏ ਆ। ਬਿਲਕੁਲ ਦੇਖ ਸਕਦੇ ਹੋ।
ਤੁਸੀਂ ਦੇਖ ਸਕਦੇ ਹੋ।
ਇਹ ਰੁਕ ਆਉਂਦੇ, ਆ ਗਏ, ਆਉਂਦੇ।
ਦੇਖੋ ਜੀ।
ਦੇਖੋ ਜੀ, ਸਾਡਾ ਇਲਾਕਾ ਖਰਾਬ ਕਰਦੇ ਪਏ, ਦੇਖ ਲਓ।
ਰੂਪੀਆ ਬੰਦਾ ਬਾਬਾ ਜੀ, ਬਾਕੀ ਮੈਂ ਗਲਤ ਕੰਮ ਕੀਤਾ ਤਾਂ ਤੁਸੀਂ ਆਪ ਬਾਬਾ ਜੀ।
ਦੇਖੋ ਨੰਬਰ ਪਲੇਟਾਂ, ਨੰਬਰ ਪਲੇਟਾਂ
ਲਾਈਆਂ ਇਹਨਾਂ
ਆਹ ਦੇਖੋ।
ਦੇਖੋ ਜੀ, ਨੰਬਰ ਪਲੇਟਾਂ ਵੀ ਇਹਦੇ ਲਾਈਆਂ ਪਈਆਂ ਮੋਟਰਸਾਈਕਲਾਂ ਤੋਂ ਤੇ ਵੱਡੀ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ।
ਉਹ ਇੱਕ ਇਹਦੇ ਨਾਲ ਦਾ ਗਿਆ ਆ, ਉਹਨੂੰ ਇਹਨੂੰ ਕਹ ਸੱਦੂਗਾ ਨਾ ਇਹ, ਉਹਦੀ ਸਰਵਿਸ ਕਰਨੀ ਭਾਜੀ ਚੰਗੀ ਤਰ੍ਹਾਂ ਆਪਾਂ।
ਬਿਲਕੁਲ, ਇਹ ਦੇਖ ਸਕਦੇ ਹੋ ਜੀ, ਨਕਲੀ ਮਹੰਤ ਬਣ ਕੇ ਇੱਥੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ
ਆਹ ਦੇਖੋ ਨੰਬਰ ਪਲੇਟ, ਆਹ ਦੇਖੋ।
ਦੇਖ ਸਕਦੇ
ਨਹੀਂ ਜਾਂਦੇ ਕਿਸੇ
ਨੰਬਰ ਪਲੇਟ ਇਹਨਾਂ ਦੇ ਮੋਟਰਸਾਈਕਲ।
ਇਹਨਾਂ ਦੀ ਕਮਾਈ ਦੇਖੀ ਕੈਸੀ ਹੋਣੀ ਆ। ਆ ਸੂਟ ਸਾਟ ਵੀ ਇਹਨਾਂ ਦੇ ਵਿੱਚੋਂ ਹੀ ਪਵਾ।
ਤੁਸੀਂ ਆਹ ਦੇਖੋ, ਤਿੰਨਾਂ ਮੁੰਡੇ ਫੜੇ ਗਏ ਮੌਕੇ ਤੇ। ਇਹ ਨਕਲੀ ਮਹੰਤ ਬਣੇ ਪਏ ਸੀ। ਉਹਨਾਂ ਦਾ ਕਹਿਣਾ, ਬਾਬਾ ਜੀ ਦਾ ਕਹਿਣਾ ਨਕਲੀ ਮਹੰਤ ਬਣੇ। ਮੋਟਰਸਾਈਕਲ ਵੀ ਤੁਸੀਂ ਆਹ ਦੇਖ ਸਕਦੇ ਹੋ, ਮੋਟਰਸਾਈਕਲ ਵੀ ਫੜਿਆ ਗਿਆ ਇਹਨਾਂ ਕੋਲ। ਨਾ ਨੰਬਰ ਪਲੇਟ ਅੱਗੇ, ਨਾ ਨੰਬਰ ਪਲੇਟ ਪਿੱਛੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਦਿਖਾਉਣ ਦੀ ਕੋਸ਼ਿਸ਼ ਕਰਦੇ। ਹੁਣ ਪ੍ਰਸ਼ਾਸਨ ਵੱਲੋਂ ਥਾਣੇ ਲੈ ਕੇ ਜਾਣ ਦੀ।
ਚੋਰੀਆਂ ਬਹੁਤ ਹੁੰਦੀਆਂ, ਸਾਨੂੰ ਸ਼ੱਕ ਹੈ ਵੀ ਚੋਰੀਆਂ ਵੀ ਸ਼ਾਇਦ ਕਰਦੇ ਹੋਣ।
ਮੈਂ ਇੱਕ ਮਿੰਟ।
ਬਿਲਕੁਲ, ਇਹ ਦੇਖ ਸਕਦੇ ਹੋ।
ਬਾਜੀ, ਉਹ ਕਹਿੰਦੇ ਸ਼ਾਇਦ ਇਹ ਚੋਰੀਆਂ ਵੀ ਕਰਦੇ ਹੋਣ, ਆਮ ਜਨਤਾ ਦਾ ਵੀ ਰੋਸ ਹੈ।
ਦੇ ਲੈਣੇ ਕੀ ਹਿਸਾਬ ਤਾਂ ਵਾ।
ਤੁਸੀਂ ਇਹ ਦੇਖ ਸਕਦੇ ਹੋ ਮੌਕੇ ਦੇ ਕਿਹੜੇ ਆ।
ਕਰ ਰਹੇ ਆ ਪੁਲਿਸ ਵੱਲੋਂ ਜਿਹੜਾ ਕੀ ਹੈ।
ਤੁਸੀਂ ਆ ਦੇਖ ਸਕਦੇ ਹੋ, ਆਇਆ ਇਹ ਵੀ ਕਹਿੰਦੇ ਪਏ ਇਹਨਾਂ ਦੇ ਵੱਲੋਂ ਕਹਿਣਾ ਹੈ।
ਇਹਨਾਂ ਦੇ ਕੱਪੜੇ ਲਵਾਏ ਜਾਣ ਇਹਨਾਂ ਦੇ।
ਹਾਂਜੀ, ਨਹੀਂ, ਕੀ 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 ਕੀਤਾ ਜਾਵੇ?
ਇਹਨਾਂ ਦੇ ਕੱਪੜੇ ਲਵਾਏ ਜਾਣ, ਵਾਲ ਕਟਾ ਕੇ ਭੇਜਣ, ਚੰਗੇ ਪ੍ਰੋਪਰ ਬੰਦਾ ਬਣਾ ਕੇ ਭੇਜਣ ਇਹਨਾਂ ਨੂੰ।
ਇਹ ਬਰੂਪੀਏ ਹਨਾ, ਇਹ ਬਰੂਪੀਏ ਆ, ਜਿਨ੍ਹਾਂ ਦੇ ਘਰੇ ਤਾੜੀਆਂ ਮਾਰ ਕੇ ਮੰਗਦੇ ਸੀ, ਉਹਨਾਂ ਦੇ ਘਰਾਂ 'ਚ ਵੀ ਤੁਹਾਨੂੰ ਲੈ ਜਾਂਦੀਆਂ।
ਉਹ ਵੀ ਕਹਿ ਰਹੇ ਨੇ ਖੁਦ ਆ ਕੇ ਇੱਥੇ।
ਉਹ ਅਗਲੇ ਕੱਲੀ ਜਨਾਨੀ ਸੀ ਉਹਨਾਂ ਦੇ ਘਰੇ, ਜਿਨ੍ਹਾਂ ਨੇ ਤਾੜੀਆਂ ਮਾਰ ਰਹੇ ਸੀ ਘਰ ਦੇ ਵਿੱਚ।
ਅੱਛਾ ਜੀ।
ਹੋਰ ਦੱਸੋ, ਜੇ ਉਹਨਾਂ ਦੇ ਕੋਈ ਵਾਰਦਾਤ ਹੋ ਜਾਂਦੀ, ਕੌਣ ਜ਼ਿੰਮੇਵਾਰ ਸੀ?
ਨੋ ਉਹਨਾਂ ਦੀ ਘਰੇ ਕੱਲੀ ਸੀਗੀ।
ਅੱਛਾ ਜੀ।
ਜਿਨ੍ਹਾਂ ਦੇ ਘਰੇ ਤਾੜੀਆਂ ਮਾਰਦੇ
ਨੋ ਕੱਲੀ ਉਹਨਾਂ ਦੀ, ਉੱਤੋਂ ਨੇ ਨੰਬਰ ਪਲੇਟਾਂ ਲਾਈਆਂ ਪਈਆਂ ਮੋਟਰਸਾਈਕਲ ਦੀਆਂ। ਕੱਲ ਕੋਈ ਵਾਰਦਾਤ ਹੋ ਜਵੇ, ਕੀ ਕਹਿਣਾ? ਸਾਡੀ ਇਹਨਾਂ ਨੇ ਫੜਿਆ, ਦੇਖੋ ਆ ਵੀ ਆਹ ਸਾਡੇ ਮਹੰਤ ਸੋਨੀਆ ਮਹੰਤ ਜੀ ਨੇ ਫੜਿਆ ਇਹਨਾਂ ਨੂੰ।
ਉੱਥੋਂ ਫੜਿਆ ਘਰੋਂ।
ਹੂੰ, ਨਾ ਫੜਦੇ ਤਾਂ ਦੌੜ ਗਏ ਸੀ।
ਨਿਕਲ ਗਏ ਸੀ ਨਾ। ਸਾਨੂੰ ਗਲੀਆਂ ਗਲੀ ਦੜਾਇਆ ਇਹਨਾਂ ਨੇ।
ਜੇ ਦੇਖੋ- ਜੇ ਇਹ ਇਹ ਕਹਿੰਦੇ ਅਸੀਂ ਬਹਿਰੂਪੀਏ ਆ, ਅਸੀਂ ਮੰਗਦੇ ਨਹੀਂ, ਅਸੀਂ ਕੁਛ ਨਹੀਂ ਛੇੜਦੇ, ਫਿਰ ਇਹ ਭੱਜੇ ਕਿਉਂ?
ਅੱਛਾ, ਗਲੀਆਂ ਗਲੀਆਂ ਦੌੜਾਇਆ ਇਹਨਾਂ ਨੇ।
ਹੂੰ, ਭੱਜੇ ਕਿਉਂ?
ਇਹ ਭੱਜੇ ਕਿਉਂ?
ਗਲਤ ਸੀ ਤਾਂ ਭੱਜੇ ਵੇ, ਗਲਤ ਸੀ ਤਾਂ ਹੀ ਭੱਜੇ ਫਿਰ।
ਜੇ ਚੋਰ ਸੀਗੇ ਤਾਂ ਭੱਜੇ ਆ। ਬਾਕੀ ਥਾਣੇ ਆ ਜਾਓ, ਬਾਕੀ ਤੁਹਾਨੂੰ ਉੱਥੇ ਦਿਖਾਣੀ ਆ ਟ੍ਰੇਲਰ।
ਤੁਸੀਂ ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਤੁਸੀਂ ਇਹ ਦੱਸਦੇ ਹੰਗਾਮਾ ਹੁੰਦਾ ਪਿਆ ਬਹੁਤ ਜ਼ਿਆਦਾ। ਹਾਂਜੀ, ਕੀ ਗੱਲ ਕੀ ਹੋਈ ਬਾਬਾ ਜੀ, ਕੀ ਗੱਲ ਕੀ ਹੋਈ?
ਉਹ ਦੇ ਦੀਦੀ ਓਏ।
ਦੱਸੋ।